ਸਾਧ ਸੰਗਤ, ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਰਾਮਸਰ ਕੀ ਧਰਤੀ ਸ਼੍ਰੀ ਅੰਮ੍ਰਿਤਸਰ ਤੇ ਪੋਥੀ ਪਰਮੇਸ਼ਰ ਕਾ ਥਾਨ ਗੁਰਬਾਣੀ ਦੀ ਇਹ ਬੀੜ ਬੱਧੀ ਜਦੋਂ, ਤੇ ਫਿਰ ਸਤਿਗੁਰੂ ਜੀ ਨੇ ਪਹਿਲਾ ਪ੍ਰਕਾਸ਼ ਜਦੋਂ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਕਰਾਇਆ, ਬਾਬੇ ਬੁੱਢੇ ਸਾਹਿਬ ਨੂੰ ਹੁਕਮ ਲੱਗਾ, ਬਾਬਾ ਜੀ ਪਹਿਲਾ ਹੁਕਮਨਾਮਾ ਤੁਸੀਂ ਲਓ। ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਨੂੰ ਪਹਿਲੇ ਗ੍ਰੰਥੀ ਸਾਜੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਵਿੱਚ, ਕਿਉਂਕਿ ਏਡੇ ਵੱਡੇ ਦੀ ਸੇਵਾ ਵਿੱਚ ਕੋਈ ਇਤਨਾ ਪੁੰਨੀ ਹੋਵੇ, ਜਪੀ ਤਪੀ ਹੋਵੇ, ਕਮਾਈ ਵਾਲਾ ਹੋਵੇ, ਉਹੀ ਗੁਰੂ ਗ੍ਰੰਥ ਸਾਹਿਬ ਦੇ ਪਾਸ ਬੈਠਿਆਂ ਸੇਵਾ ਕਰਦਾ ਸੋਭਦਾ। ਸਾਧ ਸੰਗਤ ਬੋਲੋ ਸ੍ਰੀ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਗ੍ਰੰਥ ਖੋਲਿਆ, ਕਿਉਂਕਿ ਅਜੇ ਗੁਰਤਾ ਗੱਦੀ ਨਹੀਂ ਮਿਲੀ ਸੀ, ਪੋਥੀ ਪਰਮੇਸ਼ਰ ਕਾ ਥਾਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਾ ਪਹਿਲਾ ਪ੍ਰਕਾਸ਼ ਜਦੋਂ ਹਰਮੰਦਰ ਸਾਹਿਬ ਵਿੱਚ ਹੋਇਆ, ਪਹਿਲਾ ਹੁਕਮਨਾਮਾ ਆਇਆ, ਸੂਈ ਮਹਿਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ ਜੈ ਜੈਕਾਰ ਭਇਆ ਜਗ ਅੰਤਰ ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁਤ ਅਬਨਾਸੀ, ਜਸ ਵੇਦ ਪੁਰਾਣੀ ਗਾਇਆ, ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ। ਸਾਧ ਸੰਗਤ ਜਪੋ ਸ੍ਰੀ। ਸ਼ਾਮਾਂ ਪਈਆਂ, ਰਾਤ ਹੋਣ ਲੱਗੀ ਤਾਂ ਬਾਬਾ ਬੁੱਢਾ ਜੀ ਨੇ ਬੇਨਤੀ ਕੀਤੀ, ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ, ਸਤਿਗੁਰੂ ਹੁਣ ਬਾਣੀ ਆਖਿਆ, ਹੁਣ ਸਤਿਗੁਰਾਂ ਦੀ ਪੋਥੀ ਪਰਮੇਸ਼ਰ ਕਾ ਥਾਨ, ਬਾਣੀ ਦੀ ਸੇਵਾ ਸੰਤੋਖ ਸੁਖਾਸਨ ਕੀਤੇ ਗਏ। ਬਿਰਾਜਮਾਨ ਕਿੱਥੇ ਕਰੀਏ ਰਾਤੀ? ਕਹਿਣ ਲੱਗੇ ਸਾਡੇ ਪਲੰਗ ਤੇ। ਪਲੰਗ ਤੇ ਨਵੀਆਂ ਵਿਛਾਈਆਂ ਕੀਤੀਆਂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੋਥੀ ਪਰਮੇਸ਼ਰ ਕਾ ਥਾਨ, ਬਾਣੀ ਨੂੰ ਉੱਥੇ ਬਿਰਾਜਮਾਨ ਕੀਤਾ। ਸੇਵਾਦਾਰਾਂ ਨੇ ਆਖਿਆ, ਸਤਿਗੁਰੂ ਜੀ ਇਸ ਪਲੰਗ ਤੇ ਹੁਣ ਬਾਣੀ ਨੂੰ ਤੁਸਾਂ ਬਿਰਾਜਮਾਨ ਕੀਤਾ, ਨਾਲ ਤੁਹਾਡੇ ਲਈ ਦੂਜਾ ਪਲੰਗ ਲਗਾ ਦਈਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਨਹੀਂ, ਪਲੰਗ ਤੇ ਹੁਣ ਬਾਣੀ ਬਿਰਾਜਮਾਨ ਹੋਏਗੀ, ਕਿਉਂਕਿ ਪਲੰਗਾਂ ਵਾਲੇ ਆ ਗਏ ਹਨ। ਅਸੀਂ ਤਾਂ ਸੇਵਾਦਾਰ ਹਾਂ। ਇਹ ਧੁਰ ਕੀ ਬਾਣੀ ਆਈ ਹੈ, ਕਿਸੇ ਬੰਦੇ ਦੀ ਬਣਾਈ ਕਵਿਤਾ ਨਹੀਂ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਣਾ। ਇਹ ਜੁਗੋ ਜੁਗ ਅਟਲ ਬਾਣੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿਣ ਲੱਗੇ, ਜੇ ਅਸਾਂ ਬਾਣੀ ਕਾ ਸਤਿਕਾਰ ਨਾ ਕੀਤਾ ਤਾਂ ਆਪਣੇ ਸਿੱਖਾਂ ਨੂੰ ਕਿਵੇਂ ਕਹਾਂਗਾ ਤੁਸੀਂ ਬਾਣੀ ਦਾ ਸਤਿਕਾਰ ਕਰੋ। ਗਰੀਬ ਨਿਵਾਜ, ਫਿਰ ਤੁਹਾਡੇ ਵਾਸਤੇ ਥੋੜਾ ਛੋਟਾ ਪਲੰਗ ਬਣਾ ਦਈਏ, ਕਿਉਂਕਿ ਬਾਣੀ ਦੀ ਬਰਾਬਰੀ ਨਾ ਹੋਵੇ। ਕਹਿਣ ਲੱਗੇ, ਨਹੀਂ, ਹੁਣ ਪਲੰਗਾਂ ਵਾਲੇ ਆ ਗਏ ਨੇ, ਜੇ ਸਾਡੀ ਵਿਛਾਈ ਕਰਨੀ ਹੈ ਤਾਂ ਥੱਲੇ ਧਰਤੀ ਤੇ ਕਰ ਦਿਓ। ਬਾਕੀ ਦਾ ਸਾਰਾ ਜੀਵਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭੋਏ ਜ਼ਮੀਨ ਉੱਤੇ ਆਸਣ ਲਾ ਕੇ ਰਾਤ ਗੁਜ਼ਾਰੀ। ਆਖੋ ਸ੍ਰੀ। ਉਸਕੀ ਨਿਸ਼ਾਨੀ ਅੱਜ ਵੀ ਹੈ। ਤੁਸੀਂ ਅਕਾਲ ਤਖਤ ਸਾਹਿਬ ਜਾਓ ਨਾ, ਸ਼੍ਰੀ ਅੰਮ੍ਰਿਤਸਰ, ਕਦੇ ਸੁਖਾਸਨ ਦੇ ਕਮਰੇ ਵਿੱਚ ਜਾ ਕੇ ਦੇਖੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਲੰਗ ਥੱਲੇ ਇੱਕ ਚਿੱਟੀ ਚਾਦਰ ਅੱਜ ਵੀ ਵਿਛਾਈ ਜਾਂਦੀ ਹੈ। ਕਿਸ ਵਾਸਤੇ? ਕਿ ਇਹ ਆਸਨ ਜਿੱਥੇ ਚਿੱਟੀ ਚਾਦਰ ਗੁਰੂ ਗ੍ਰੰਥ ਸਾਹਿਬ ਦੇ ਥੱਲੇ ਪਲੰਗ ਥੱਲੇ ਵਿਛੀ ਹੈ, ਇਹ ਆਸਨ ਗੁਰੂ ਅਰਜਨ ਦੇਵ ਜੀ ਦਾ ਹੈ। ਸਭ ਤੋਂ ਉੱਚਾ ਆਸਨ ਬਾਣੀ ਦਾ। ਜਿਵੇਂ ਧੰਨ ਬਾਬਾ ਨੰਦ ਸਿੰਘ ਜੀ ਜਿੱਥੇ ਦੀਵਾਨ ਸਜਣਾ, ਸਭ ਤੋਂ ਉੱਚਾ ਆਸਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਲਾਣਾ, ਉਸ ਤੋਂ ਨੀਵਾਂ ਕੀਰਤਨ ਕਰਨ ਵਾਲਿਆਂ ਦਾ। ਤੁਸੀਂ ਬਾਣੀ ਪੜ੍ਹਨੀ ਹੈ, ਆਖਦੇ ਸਨ ਤੁਸੀਂ ਬਾਣੀ ਪੜ੍ਹਨੀ ਹੈ। ਸਭ ਤੋਂ ਉੱਚਾ ਆਸਨ ਗੁਰੂ ਗ੍ਰੰਥ ਸਾਹਿਬ ਦਾ, ਉਸ ਤੋਂ ਨੀਵਾਂ ਕੀਰਤਨ ਕਰਨ ਵਾਲਿਆਂ ਦਾ, ਬਾਣੀ ਪੜ੍ਹਨ ਵਾਲਿਆਂ ਦਾ। ਤੇ ਸਾਰਾ ਹਾਲ ਸੰਗਤ ਨਾਲ ਭਰਿਆ ਹੋਣਾ, ਤੇ ਬਾਬਾ ਨੰਦ ਸਿੰਘ ਜੀ ਨੇ ਜਿੱਥੇ ਬਹਿਣਾ ਨਾ, 1.5 ਫੁੱਟ ਟੋਆ ਪੁੱਟ ਕੇ, ਜ਼ਮੀਨ ਵਿੱਚ 1.5 ਫੁੱਟ ਟੋਆ ਪੁੱਟ ਕੇ ਬਹਿਣਾ ਤੇ ਆਖਣਾ, ਮੈਂ ਤਾਂ ਗੁਰੂ ਨਾਨਕ ਦੀ ਸੰਗਤ ਦੀ ਬਰਾਬਰੀ ਵੀ ਨਹੀਂ ਕਰ ਸਕਦਾ, ਮੈਂ ਤਾਂ ਸੰਗਤ ਕੇ ਬਰਾਬਰ ਵੀ ਨਹੀਂ ਬਹਿ ਸਕਦਾ, ਮੈਂ ਤਾਂ ਇਤਨਾ ਨੀਵਾਂ ਹਾਂ। ਆਖੋ ਸ੍ਰੀ। ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਏ ਸਭ ਤੇ ਉੱਚਾ। ਜਿਹਨੇ ਆਪਣੇ ਆਪ ਨੂੰ ਗੁਰੂ ਨਾਨਕ ਦੇ ਘਰ ਵਿੱਚ ਆ ਕੇ ਜਿਹਨੇ ਆਪਣੇ ਆਪ ਨੂੰ ਨੀਵਾਂ ਅਖਾਇਆ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਨੇ ਉਸ ਨੂੰ ਸਭ ਤੋਂ ਉੱਚਾ ਕਰ ਦਿੱਤਾ। ਉਚਾਰਨ ਕਰੋ ਸ੍ਰੀ।